ਤੁਸੀਂ ਲੱਖ ਦੀ, ਮੈਂ ਕਹਿੰਦਾ 25 ਲੱਖ ਇਕੱਠਾ ਕਰ ਲਓ, ਲੜ ਲਓ, ਤੁਹਾਡੀ ਹਿੰਮਤ ਹੈ ਅਗਰ ਜਿਗਰਾ ਤੇ। ਇਹ ਬਹੁਤ ਗਲਤ ਹੈ, ਐਦਾਂ ਨਹੀਂ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਸਾਡਾ ਲੱਖ ਬੰਦਾ ਆ ਰਿਹਾ। ਕੀ ਮਤਲਬ ਹੈ ਉਹਨਾਂ ਦਾ? ਉਹ ਲੜਨਾ ਚਾਹੁੰਦੇ ਸਾਡੇ ਨਾਲ? ਅਸੀਂ ਤੇ ਗੁਰੂ ਦੀ ਫੌਜ ਆ, ਉਹ ਅਕਾਲ ਪੁਰਖ ਨਿਰੰਕਾਰ ਦੇ ਬੱਚੇ ਆ, ਸਾਨੂੰ ਅੱਗੇ ਪਿੱਛਾ ਨਹੀਂ ਵੇਖਣਾ ਕਿ ਸਾਡੇ ਪਿਛੋਕੜ ਕੀ ਹੈਗਾ, ਕਿ ਸਾਡੇ ਬੱਚੇ ਕਿੱਦਾਂ ਖਾਣਗੇ, ਕਿੱਦਾਂ। ਸਾਨੂੰ ਨਹੀਂ ਪਰਵਾਹ ਇਸ ਚੀਜ਼ ਦੀ। ਅਸੀਂ ਮਿੰਟ ਵੀ ਸੌਦਾ ਲਾ ਦੇਣਾ, ਕੰਮ ਮੁਕਾ ਦੇਣਾ, ਸਾਰਾ ਸਿਸਟਮ ਹੀ ਖਤਮ ਕਰ ਦੇਣਾ। ਜਿਹੜੇ ਕਰਕੇ ਬੱਚੇ ਵਿਕਲਾਂਗ ਪੈਦਾ ਹੋ ਰਹੇ, ਬਿਮਾਰ ਹੋ ਰਹੇ ਨੇ, ਕੈਂਸਰ ਹੋ ਰਿਹਾ, ਕਿਸੇ ਨੂੰ ਕੁਛ ਹੋ ਰਿਹਾ, ਕਿਸੇ ਨੂੰ ਥਾਇਰਾਇਡ ਹੋ ਰਿਹਾ, 100 ਬਿਮਾਰੀਆਂ ਦਾ ਘਰ ਹੈ।
ਇਹ ਜਿਹੜੇ ਹੁਣ ਡੈਂਗ ਵਾਲਿਆਂ ਨੇ ਬੁਲਾਏ ਆ ਬੰਦੇ ਬਾਹਰੋਂ, ਇਹ ਖੁਦ ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬੰਦੇ ਬੁਲਾਏ ਆ।
ਨਾ ਅਸੀਂ ਜੇਲ੍ਹਾਂ ਤੋਂ ਡਰਦੇ ਆ, ਨਾ ਅਸੀਂ ਕਿਸੇ ਹੋਰ ਤੋਂ ਗੱਲ ਤੋਂ ਡਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਲਗਾਤਾਰ ਹੀ ਸਵੇਰ ਦਾ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਾਲੇ ਮੋਰਚੇ ਨੂੰ ਲੈ ਕੇ, ਕਾਲੇ ਪਾਣੀ ਨੂੰ ਲੈ ਕੇ ਲਗਾਤਾਰ ਹੀ ਜਿਹੜੀਆਂ ਨੇ ਫੁਟੇਜ, ਜਿਹੜੀਆਂ ਨੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹੁਣ ਜਿਹੜੇ ਪੰਜ ਜਿਹੜੇ ਨੇ ਪੰਜ ਜਿਹੜੇ ਲੋਕਾਂ ਨੂੰ ਜਿਹੜਾ ਮੌਕਾ ਦਿੱਤਾ ਗਿਆ ਹੈ ਕਿ ਜਿਸ ਦੇ ਵਿੱਚ ਜਿਹੜਾ ਹੈ ਕਿਹਾ ਗਿਆ ਕਿ ਪੰਜ ਜਿਹੜੇ ਨੇ, ਪੰਜ ਲੋਕ ਜਿਹੜੇ ਨੇ ਉਧਰ ਲਈ, ਯਾਨੀ ਕਿ ਜਿਹੜੇ ਫੈਕਟਰੀ ਵਾਲੇ ਦੀ ਗੱਲ ਕਰ ਲਓ, ਉਹਨਾਂ ਨੂੰ ਜਿਹੜੇ ਮਿਲਣ ਲਈ ਜਾਣਗੇ। ਸੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਕੀ ਕਹਿਣਾ ਚਾਹੋਗੇ, ਅੱਜ ਦਾ ਜਿਹੜਾ ਕਾਲੇ ਪਾਣੀ ਦਾ ਮੋਰਚਾ ਹੈ ਉਸ ਨੂੰ ਲੈ ਕੇ ਲੋਕ ਇੱਥੇ ਪਹੁੰਚ ਰਹੇ ਨੇ, ਪਰ ਕਿਤੇ ਨਾ ਕਿਤੇ ਉਸ ਡੈਮ ਤੱਕ ਜਿਹੜਾ ਪਹੁੰਚੇ ਨਹੀਂ ਜਾ
ਨਹੀਂ ਪਹੁੰਚਿਆ ਨਹੀਂ ਜਾ ਰਿਹਾ। ਉਹਦਾ ਐਕਚੁਅਲ ਇਹ ਹੈਗਾ ਕਿ ਪੁਲਿਸ ਨੇ ਆਪਣੇ ਬੈਰੀਕੇਡਿੰਗਾਂ ਲਾਈਆਂ ਹੋਈਆਂ ਨੇ, ਠੀਕ ਹੈ ਜੀ, ਜਾਣ ਨਹੀਂ ਦੇ ਰਹੇ ਸਾਨੂੰ। ਸਾਡਾ ਘਰ ਵੀ ਗੱਤਾ ਫੈਕਟਰੀ ਕੋਲ ਹੀ ਹੋ ਰਹੀ ਹੈ, ਕੋਈ ਦੂਰ ਨਹੀਂ ਹੈਗੀ, ਅਸੀਂ ਏਰੀਏ ਦੇ ਹੀ ਹੈਗੇ ਆ, ਠੀਕ ਹੈ ਨਾ। ਇੱਕ ਹਾਕ ਮਾਰੀ ਗਈ ਸੀ ਕਿ ਲੱਖ ਬੰਦਾ ਅਸੀਂ ਬੰਦਾ ਇਕੱਠਾ ਕੀਤਾ, ਉਹਦੇ ਕਰਕੇ ਸਾਰਾ ਇਕੱਠ ਹੋ ਰਿਹਾ। ਉਹ ਇਕੱਠ ਸਾਡਾ ਬਹੁਤ ਜ਼ਿਆਦਾ ਹੈ।
ਦੇ ਰਿਹਾ ਸੀ ਬਾਊ ਫੈਕਟਰੀ ਵਾਲਾ।
ਅਸੀਂ ਸੋ ਆਫਿਸ ਨਹੀਂ ਆ ਰਹੇ ਨਾ ਦਿਖਾਣਾ ਚਾਹੁੰਦੇ ਹਾਂ ਕਿ ਸਾਨੂੰ ਕਿ ਅਸੀਂ ਕਿਹੜੀ ਕਮਿਊਨਿਟੀ 'ਚ ਕਿੰਨੇ ਹੈਗੇ ਆ, ਕਿੱਦਾਂ ਹੈਗੇ ਆ, ਠੀਕ ਹੈ ਜੀ। ਇਹ ਗਲਤ ਹਾਕ ਉਹਨਾਂ ਨੇ ਜਿਹੜੀ ਫੈਕਟਰੀ ਦੇ ਮਾਲਕਾਂ ਨੇ ਕੀਤੀ, ਇਹ ਬਹੁਤ ਗਲਤ ਹੈ। ਐਦਾਂ ਨਹੀਂ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਸਾਡਾ ਲੱਖ ਬੰਦਾ ਆ ਰਿਹਾ। ਕੀ ਮਤਲਬ ਹੈ ਉਹਨਾਂ ਦਾ? ਉਹ ਲੜਨਾ ਚਾਹੁੰਦੇ ਸਾਡੇ ਨਾਲ? ਲੜ ਸਕਦੇ ਸਾਡੇ ਪੰਜਾਬ ਵਿੱਚ ਜਾ ਕੇ ਸਾਡੇ ਨਾਲ ਖੜ ਸਕਦੇ ਹੈ?
ਅੱਛਾ, ਉਹਨਾਂ ਵੱਲੋਂ ਕਿ ਉਹਨਾਂ ਵੱਲੋਂ ਕਿ ਉਹਨਾਂ ਵੱਲੋਂ ਕਿ
ਉਹਨਾਂ ਦੇ ਅੰਦਰ ਇਹਨਾਂ ਜਿਗਰਾ?
ਹੈਗਾ।
ਅਸੀਂ ਤਾਂ ਮਿੰਟੇ ਤੋਂ ਨੇਸਤਾਬੂਤ ਕਰ ਦਾਂਗੇ, ਤਾਂ ਸਾਨੂੰ ਤਾਂ ਸੈਕਿੰਡ ਨਹੀਂ ਲੱਗਣਾ।
ਜਦੋਂ ਨਾ
ਅਸੀਂ ਤੇ ਗੁਰੂ ਦੀ ਫੌਜ ਆ, ਉਹ ਅਕਾਲ ਪੁਰਖ ਨਿਰੰਕਾਰ ਦੇ ਬੱਚੇ ਆ, ਸਾਨੂੰ ਅੱਗੇ ਪਿੱਛਾ ਨਹੀਂ ਵੇਖਣਾ ਕਿ ਸਾਡੇ ਪਿਛੋਕੜ ਕੀ ਹੈਗਾ, ਕਿ ਸਾਡੇ ਬੱਚੇ ਕਿੱਦਾਂ ਖਾਣਗੇ, ਕਿੱਦਾਂ। ਸਾਨੂੰ ਨਹੀਂ ਪਰਵਾਹ ਇਸ ਚੀਜ਼ ਦੀ। ਅਸੀਂ ਮਿੰਟ ਵੀ ਸੌਦਾ ਲਾ ਦੇਣਾ, ਕੰਮ ਮੁਕਾ ਦੇਣਾ, ਸਾਰਾ ਸਿਸਟਮ ਹੀ ਖਤਮ ਕਰ ਦੇਣਾ। ਅਸੀਂ ਤਾਂ ਫਿਲਹਾਲ ਆਈਏ ਸਿਸਟਮ ਨੂੰ ਫੋਲੋ ਕਰਕੇ ਚੱਲਦੇ ਹਾਂ। ਜਦੋਂ ਫਿਰ ਇਦਾਂ ਦੀ ਫਿਰ ਹੋਰ ਕੁਝ ਹੋਊਗਾ ਤਾਂ ਫਿਰ ਅਸੀਂ ਉਸੇ ਹਿਸਾਬ ਨਾਲ ਚੱਲਾਂਗੇ, ਉਸ ਹਿਸਾਬ ਨਾਲ। ਸਾਨੂੰ ਤਾਂ ਸਾਰੇ ਦੰਡ ਬੰਦ ਸਾਰੇ ਆਉਂਦੇ ਆ। ਜੇ ਸਾਮ ਦੰਡ ਵਾਲੀ ਗੱਲ ਹੋ ਗਈ, ਜੇ ਉਹਨਾਂ ਨੂੰ ਆਂਦਾ ਤਾਂ ਸਾਨੂੰ ਉਸ ਤੋਂ ਜ਼ਿਆਦਾ ਆਂਦਾ। ਸਾਨੂੰ ਸਾਰਾ ਕੁਝ ਪਤਾ ਹੈਗਾ ਕਿੱਦਾਂ ਕਰਨਾ ਹੈਗਾ, ਠੀਕ ਹੈ ਨਾ।
ਅੱਛਾ,
ਪਹਿਲੀ ਗੱਲ ਸਾਡੀ ਇਹ ਹੈਗੀ ਕਿ ਇਹ ਪਾਣੀ ਬੰਦ ਕੀਤਾ ਜਾਏ, ਹੋਰ ਕੁਝ ਨਹੀਂ। ਸਭ ਤੋਂ ਪਹਿਲਾਂ ਜਿਹੜੇ ਕਰਕੇ ਬੱਚੇ ਵਿਕਲਾਂਗ ਪੈਦਾ ਹੋ ਰਹੇ, ਬਿਮਾਰ ਹੋ ਰਹੇ ਨੇ, ਕੈਂਸਰ ਹੋ ਰਿਹਾ, ਕਿਸੇ ਨੂੰ ਕੁਛ ਹੋ ਰਿਹਾ, ਕਿਸੇ ਨੂੰ ਥਾਇਰਾਇਡ ਹੋ ਰਿਹਾ, 100 ਬਿਮਾਰੀਆਂ ਦਾ ਘਰ ਹੈ। ਆਪ ਨਹੀਂ ਸਮਝ ਆਉਂਦੀ ਹੋਰ ਪ੍ਰਦੇਸ਼ਾਂ ਵਿੱਚ ਕਿਉਂ ਨਹੀਂ ਬੰਦ, ਉਹਨਾਂ ਨੇ ਬੰਦ ਕਰ ਕਿਉਂ ਨਹੀਂ ਚਲਾਏ ਉੱਥੇ? ਉੱਥੇ ਬੈਨ ਕਰਤੇ, ਸਾਡੇ ਪੰਜਾਬ ਵਿੱਚ ਹੀ ਲੈ ਲਿਆ ਕੇ ਤੁਸੀਂ ਫੈਕਟਰੀਆਂ ਇੱਦਾਂ ਦੀਆਂ।
ਮੇਨ ਭਾਈ ਸਾਡਾ ਪਾਣੀ ਦਾ ਮੁੱਦਾ ਹੀ, ਸਾਡਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਮੇਨ ਸਾਡਾ ਪਾਣੀ ਦਾ ਮੁੱਦਾ, ਠੀਕ ਹੈ ਜੀ। ਇਹ ਜਿਹੜੇ ਹੁਣ ਡੈਂਗ ਵਾਲਿਆਂ ਨੇ ਬੁਲਾਏ ਆ ਬੰਦੇ ਬਾਹਰੋਂ, ਇਹ ਖੁਦ ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬੰਦੇ ਬੁਲਾਏ ਆ, ਠੀਕ ਹੈ ਜੀ। ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਬਣਾ ਕੇ ਲੜਾਇਆ ਜਾਵੇ, ਇਹ ਇਹਨਾਂ ਨੇ ਅੱਗੇ ਪ੍ਰੋਬਲਮ ਖੜੀ ਕੀਤੀ ਹੈ ਜੀ।
ਗਲਤ ਗੱਲ ਹੈ, ਇਹ ਸਿਸਟਮ ਦੇ ਖਿਲਾਫ ਹੈ।
ਅਸੀਂ ਮੇਨ ਬੈਠੇ ਪਾਣੀ ਵਾਸਤੇ।
ਇਹ ਤਰੀਕਾ ਨਹੀਂ ਹੈਗਾ ਕਿ ਇੱਕ ਆਮ ਜਨਮਾਨਸ ਦੇ ਵਿੱਚ ਇਹ ਇਦਾਂ ਦੇ ਮਾਹੌਲ ਨੂੰ ਪੈਦਾ ਕੀਤਾ ਜਾਂਦਾ, ਕ੍ਰੀਏਟ ਕੀਤਾ ਜਾਏ ਕਿ ਜਿਹਦੇ ਅੰਦਰ ਫਿਰ ਆਪਸੀ ਭਾਈਚਾਰਾ ਖਰਾਬ ਹੋਏ।
ਜੇਕਰ ਅੱਜ ਪਾਣੀ ਨਾ ਬੰਦ ਕਰ ਦਿੱਤਾ ਗਿਆ ਤਾਂ ਕੀ ਤੁਹਾਡਾ ਅਗਲਾ ਕਦਮ ਕੀ ਰਹੂਗਾ?
ਬਿਲਕੁਲ ਹੀ ਇਸ ਤੋਂ ਸਖਤ ਕਦਮ ਹੋਏਗਾ ਜੀ। ਇਹ ਤਾਂ ਤੁਸੀਂ ਹੁਣ ਆਪ ਸੋਚ ਸਕਦੇ ਹੋ ਕਿ ਇਸ ਤੋਂ ਅਗਲਾ ਕਦਮ ਸਾਡਾ ਸੈਕੰਡ ਸਟੈਪ ਕੀ ਹੋ ਸਕਦਾ ਹੈ।
ਹਾਈ ਲੈਵਲ ਤੇ ਹੀ ਹੋਊਗਾ, ਛੋਟੇ ਤੇ ਹੋਊਗਾ ਨਹੀਂ। ਆਪਾਂ ਬੈਕ ਤੇ ਜਾਣਾ ਨਹੀਂ, ਅੱਗੇ ਹੀ ਜਾਣਾ। ਠੀਕ ਹੈ ਜੀ।
ਕਿਸ ਹੱਦ ਤੱਕ ਜਾਓਗੇ ਇਸ ਪਾਣੀ ਨੂੰ ਰੋਕਣ?
ਵਕਤ ਦੱਸੂਗਾ ਜੀ।
ਮੈਡਮ, ਜਦੋਂ ਹੜ੍ਹ ਆਇਆ ਸੀ ਨਾ,
ਜੇ ਉਹ ਅੱਗੇ ਵਧਾਂਗੇ ਤਾਂ ਉਹਨਾਂ ਤੋਂ ਚਾਰ ਕਦਮ ਅੱਗੇ
ਮੈਂ ਇਹਨਾਂ ਦੀ ਗੱਲ ਦੱਸਦਾ, ਜਿਹੜਾ ਬਾਬੂ
ਦੇਣ ਦੀ ਜਗ੍ਹਾ ਤੇ ਜਿਹੜਾ ਕੀ ਹੈ ਵਿਰੋਧ ਕਰ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਪ੍ਰਸ਼ਾਸਨ ਸਾਥ ਦੇਵੇ, ਅਸੀਂ ਤੇ ਚਾਹੁੰਦੇ ਸਰ, ਅਸੀਂ ਹੱਥ ਜੋੜ ਕੇ ਬੇਨਤੀ ਅਰਦਾਸ ਕੀਤੀ ਉਹਨਾਂ ਨੂੰ।
ਤੁਹਾਨੂੰ ਆਪ ਇੱਥੇ ਰੋਕ ਰਿਹਾ।
ਸਰ, ਰੋਕ ਰਹੇ, ਉਹੀ ਤੇ ਕਹਿਣਾ ਕਿ ਦੁੱਖ ਤੇ ਇਹੀ ਚੀਜ਼ ਦਾ ਕਿ ਸਾਡਾ ਪ੍ਰਸ਼ਾਸਨ ਕਿਉਂ ਪ੍ਰਸ਼ਾਸਨ ਦੇ ਬੰਦੇ ਜਿਹੜੇ ਹੈਗੇ ਇੱਥੇ ਪਾਣੀ ਨਹੀਂ ਪੀਂਦੇ, ਉਹ ਆਪਣੇ ਘਰੋਂ ਲੈ ਕੇ ਆਉਂਦੇ ਜਿੱਥੋਂ ਆਏ ਨੇ ਜਿਹੜੇ ਪ੍ਰਦੇਸ਼। ਸਰ, ਅਸੀਂ ਸਾਰੇ ਇੱਕੋ ਹੀ ਨਾਲ ਦੇ, ਇੱਕੋ ਹੀ ਥਾਂ ਤੇ ਰਹਿਣ ਵਾਲੇ ਵਸਿੰਦੇ ਹੈਗੇ ਆ। ਸਾਨੂੰ ਨਹੀਂ ਪ੍ਰੋਬਲਮ ਹੈ ਕਿ ਸਾਡੇ ਬੱਚੇ ਉਹ ਪਾਣੀ ਪੀਂਦੇ ਬਿਮਾਰ ਹੋ ਰਹੇ ਨੇ ਜਾਂ ਘਰ ਦਾ ਕੋਈ ਬੰਦਾ ਕੈਂਸਰ ਨਾਲ ਪੀੜਿਤ ਹੈਗਾ। ਇਹ ਥੋੜੀ ਗੱਲ ਸੋਚਣ ਵਾਲੀ, ਇਹਦੇ ਅੰਦਰ ਕੋਈ ਪ੍ਰਵਾਸੀ ਜਾਂ ਸਿੱਖ ਵਾਲੀ ਗੱਲ ਤੇ ਇਹੀ ਨਹੀਂ ਸੀ। ਇਦਾਂ ਦਾ ਇਹਨਾਂ ਨੇ ਕਿਉਂ ਇਹਨਾਂ ਨੇ ਹਾਕ ਮਾਰੀ ਕਿ ਅਸੀਂ 1.25 ਲੱਖ ਲੱਖ ਬੰਦਾ ਅਸੀਂ ਰਾਤ ਨੂੰ ਇਕੱਠਾ ਕਰਤਾ, ਸਵੇਰੇ ਅਸੀਂ ਇਦਾਂ ਕਰਾਂਗੇ। ਕੀ ਕਰ ਲੋਗੇ ਤੁਸੀਂ? ਲੱਖ ਦੀ ਮੈਂ ਕਹਿੰਦਾ 25 ਲੱਖ ਇਕੱਠਾ ਕਰ ਲਓ, ਲੜ ਲਓ, ਤੁਹਾਡੀ ਹਿੰਮਤ ਹੈ ਅਗਰ ਜਿਗਰਾ ਤੇ।
ਬਾਬੂ ਨਾ ਜਿਹੜਾ ਧਮਕੀਆਂ ਦਿੰਦਾ ਪਿਆ, ਜਿਹੜਾ ਬਾਬੂ ਧਮਕੀਆਂ ਦਿੰਦਾ ਪਿਆ ਨਾ, ਜਦੋਂ ਹੜ੍ਹ ਆਏ ਸੀ ਨਾ ਇੱਥੇ ਆ ਕੇ ਰੋਂਦੇ ਸੀ ਇੱਥੇ, ਇਹਨੂੰ ਨਾ ਪਾਣੀ ਲੈਣ ਨਹੀਂ ਲੰਘਣ ਦਿੱਤਾ ਸੀ ਪੁਲਿਸ ਵਾਲਿਆਂ ਨੇ, ਉਦੋਂ ਨਾ ਅੱਗੇ ਰੋਂਦਾ ਪਿਆ ਸੀ। ਕਦੇ ਭੋਲੇ ਨੂੰ ਫੋਨ ਕਰਦਾ ਸੀ, ਕਦੇ ਕਿਸੇ ਨੂੰ ਕਰਦਾ ਸੀ।
ਕਿੰਨੀਆਂ ਮਦਦ ਕੀਤੀ ਇਹਨਾਂ ਨੇ ਪ੍ਰਵਾਸੀਆਂ ਦੀਆਂ ਉਦੋਂ? ਜਦੋਂ ਪ੍ਰੋਬਲਮ ਆਉਂਦੀ ਹੈ ਉਦੋਂ ਤੋਂ ਫਿਰ ਸਿੱਖ ਕਮਿਊਨਿਟੀ ਤੁਹਾਡੇ ਸਾਹਮਣੇ ਆ ਕੇ ਮੂਹਰੇ ਖੜਦੀ
ਹੁਣ ਆਵੇ ਤਾਂ ਸਾਹਮਣੇ, ਹੁਣ ਆਵੇ ਤਾਂ ਸਾਹਮਣੇ ਧਮਕੀਆਂ ਦਿੰਦਾ, ਉਦੋਂ ਰੋਂਦਾ ਫਿਰਦਾ ਸੀ ਤੇ ਜਦੋਂ ਹੜ੍ਹ ਆਏ ਸੀ।
ਅੱਛਾ, ਕਿਹੜੀ ਫੈਕਟਰੀ ਮਾਲਕ ਵੱਲੋਂ ਕਹੀ ਗਈ ਹੈ?
ਪਤਾ ਨਹੀਂ, ਡੰਗ ਵਾਲੇ ਸਾਰੇ ਰਲੇ ਨੇ ਉਹਦਾ ਜਿਹੜਾ ਬਾਬੂ
ਦਾ ਪਾਣੀ ਆਂਦਾ ਜੀ, ਸਾਰੀਆਂ ਫੈਕਟਰੀਆਂ ਦਾ ਪਾਣੀ ਆਂਦਾ ਜੀ, ਇੱਕ ਨਹੀਂ ਹੈਗੀ, ਵਾਧੂ ਫੈਕਟਰੀਆਂ।
ਸਾਰੀਆਂ ਦਾ ਹੀ ਆ।
ਇਹਨਾਂ ਨੂੰ ਤਕਲੀਫ ਇਹੀ ਚੀਜ਼ ਦੀ ਹੈ ਕਿ ਜੇ ਇੱਕ ਫੈਕਟਰੀ ਤੇ ਆਪਾਂ ਹੱਥ ਲਾਇਆ ਤੇ ਦੂਜੀਆਂ ਫੈਕਟਰੀਆਂ ਦਾ ਵੀ ਕੰਮ ਹੋ ਜਾਣਾ।
ਚੜੋ ਛੱਤ ਜਿਹੜੀ ਛੱਤ ਨਾ, ਛੱਤ ਤੇ ਚੜੋ, ਤੁਸੀਂ ਦੇਖੋ ਉੱਤੇ ਕਿੰਨੀ ਰਾਖ ਆਉਂਦੀ ਹੈ, ਤੁਸੀਂ ਆਪ ਦੇਖੋ ਵੀ ਕੀ ਇਹ ਕੈਮੀਕਲ ਕੀ ਹੈ, ਜੇ ਤੁਹਾਡੀਆਂ ਅੱਖਾਂ ਦੇ ਵਿੱਚ ਪਾ ਦੇਵੇ ਤੇ ਕੀ ਹੋ ਜਾਊਗਾ?
ਰਾਖ ਉੱਡਦੀ ਹੈ ਜੀ,
ਇੱਕ ਵਾਰ ਦੇਖੋ ਤੁਸੀਂ ਜਾ ਕੇ ਦੇਖੋ ਤੁਸੀਂ ਛੱਤ ਕਿੰਨੀ ਰਾਖ ਆਉਂਦੀ, ਕੀ ਨਹੀਂ ਉਹਦੇ, ਕੀ ਸਾਰਾ ਕੁਝ ਉੱਤੇ ਕੰਮ ਬੜਾ ਇੰਨਾ।
ਧਰਨੇ ਲਾਇਆ, ਹੁਣ ਮਾੜਾ ਤਾਂ ਕੰਟਰੋਲ ਹੋਇਆ, ਹਲਕਾ ਜਿਹਾ ਕੰਟਰੋਲ ਹੋਇਆ, ਇਹ ਨਹੀਂ ਜ਼ਿਆਦਾ। ਪਹਿਲੇ ਸੀਗਾ ਜੇ ਤੁਸੀਂ ਦਿਨੇ ਆ ਗਏ ਨਾ ਬਿਨਾਂ ਹੈਲਮਟ ਬਿਨਾਂ ਚਸ਼ਮੇ ਤੋਂ, ਤੁਹਾਡੇ ਅੱਖਾਂ 'ਚ ਰਾਖ ਪਏ, ਐਕਸੀਡੈਂਟ ਬਹੁਤ ਹੁੰਦੇ ਸੀ। ਠੀਕ ਹੈ ਜੀ, ਉਦੋਂ ਪਹਿਲੇ ਵੀ ਧਰਨੇ ਲਾਏ ਸੀਗੇ, ਇਹ ਹੁਣ ਮਾੜਾ ਜਿਹਾ ਇਹਨਾਂ ਕੰਟਰੋਲ, ਹੁਣ ਇਹ ਕੀਤਾ, ਹੁਣ ਰਾਤ ਨੂੰ ਕਰਨ ਲੱਗੇ। ਪਰ ਇਹ ਆ ਵੀ ਉਹ ਪਾਣੀ ਦਾ ਬਹੁਤ ਗੰਦ ਪੈ ਰਿਹਾ, ਪਾਣੀ ਗੰਦ।
ਰਾਤ ਨੂੰ ਪਾਣੀ ਪੰਜਾਬ ਦਾ ਮਸਲਾ ਸਭ ਨੂੰ ਆਉਣਾ।
ਹਾਂਜੀ ਭਾਈ, ਜੋਰਾ ਸ਼ੋਰ ਛੱਡੋ ਭਾਈ, ਇੱਕ ਰਾਖ ਜਦੋਂ ਰਾਤ ਨੂੰ ਉੱਡਦੀ ਸੀ ਦੁਪਹਿਰ ਨੂੰ ਤੇ 3 ਵਜੇ 2 ਵਜੇ ਅੱਖਾਂ 'ਚ ਰਾਖ ਪੈਂਦੀ, ਐਕਸੀਡੈਂਟ ਬਹੁਤ ਹੁੰਦਾ ਸੀ। ਜਦੋਂ ਅਗਲੇ ਅੱਖ 'ਚ ਪੈਣੀ, ਅੱਖ ਤੋਂ ਮੈਂ ਕਿੰਨੀ ਨਾਜ਼ੁਕ ਆ, ਮਾੜੀ ਕੋਈ ਚੀਜ਼ ਲੱਗ ਗਈ ਨਾਲ ਹੀ ਬੰਦਾ ਆਪਣਾ ਹੈਂਡਲ ਛੱਡਦਾ। ਤਿੰਨ ਚਾਰ ਐਕਸੀਡੈਂਟ ਰੋਡ ਤੇ ਹੋਏ ਜੀ ਆ ਮੌਕੇ ਤੇ, ਅਗਲਿਆਂ ਦਾ ਐਕਸੀਡੈਂਟ ਮੌਕੇ ਤੇ ਮਰ ਗਏ ਤਿੰਨ ਚਾਰ ਬੰਦੇ।
ਜੀ, ਅੱਛਾ, ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਰੋਕਥਾਮ ਕੀਤੀ ਜਾ ਰਹੀ ਹੈ ਕਿ ਜਦ ਕਿ ਤੁਹਾਡਾ ਸਾਥ ਦੇਣਾ ਚਾਹੀਦਾ ਹੈ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਪੁਲਿਸ ਪ੍ਰਸ਼ਾਸਨ ਆ ਉਹ ਵੀ ਸਾਡਾ ਹੀ ਆ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਵੀ ਸਾਡੇ ਹੀ ਨੇ। ਉਹ ਆ ਕੇ ਸਾਡੇ ਪੰਜਾਬ ਦੀ ਤਰੱਕੀ ਵਾਸਤੇ ਮਿਹਨਤ ਕਰਦੇ ਨੇ। ਜਿਸ ਤਰ੍ਹਾਂ ਸਾਡੇ ਬੱਚੇ ਕੈਨੇਡਾ ਅਮਰੀਕਾ ਦੇ ਵਿੱਚ ਬਾਹਰ ਜਾ ਕੇ ਮਿਹਨਤ ਕਰਦੇ ਨੇ, ਉਸੇ ਤਰ੍ਹਾਂ ਉਹ ਵੀ ਆਉਂਦੇ ਨੇ। ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਇਤਰਾਜ਼ ਸਾਨੂੰ ਇਹ ਆ ਵੀ ਜਿਹੜਾ ਅੱਜ ਧਰਤੀ ਨੂੰ ਕੈਂਸਰ ਹੋ ਰਿਹਾ, ਇਹ ਜਿਹੜਾ ਗੰਦਾ ਪਾਣੀ ਦੇ ਨਾਲ, ਸਾਨੂੰ ਤਾਂ ਇਤਰਾਜ਼ ਉਹਦਾ ਵੀ ਇਸ ਜਿਹੜੀਆਂ ਸਰਕਾਰਾਂ ਨੇ ਇਹਨੂੰ ਪਾਣੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜਾ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਪਾਣੀ ਨੂੰ, ਪਵਨ ਨੂੰ, ਧਰਤੀ ਨੂੰ ਮਾਤਾ ਦੱਸਿਆ। ਜਿਹੜੀ ਅੱਜ ਮਾਤਾ ਉਹ ਕੈਂਸਰ ਦਾ ਰੋਗ ਹੋ ਰਹੀ ਆ, ਤੁਸੀਂ ਸਾਡੇ ਬੱਚੇ ਹੋ, ਜੇ ਇੱਕ ਮਾਂ ਨੂੰ ਸਾਡੀ ਨੂੰ ਕੈਂਸਰ ਹੋਵੇ ਤਾਂ ਉਹਦੇ ਬੱਚੇ ਨੂੰ ਪਹਿਲਾਂ ਕੈਂਸਰ ਹੋ ਜਾਣਾ। ਇਸੇ ਕਰਕੇ ਸਾਡੀ ਇਹ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਬਈ ਅਸੀਂ ਕਿਸੇ ਦੇ ਵਿਰੁੱਧ 'ਚ ਨਹੀਂ ਆਏ, ਅਸੀਂ ਤਾਂ ਆਏ ਆ ਇਨਸਾਫ ਲੈਣ ਵਾਸਤੇ ਵੀ ਜਿਹੜੇ ਅੱਜ ਰੋਜ਼ ਕੈਂਸਰ ਵਾਸਤੇ ਟ੍ਰੇਨਾਂ ਭਰ ਭਰ ਜਾ ਰਹੀਆਂ ਨੇ, ਉਹਨੂੰ ਬੰਦ ਕਰਿਆ ਜਾਵੇ। ਮਾਨਯੋਗ ਭਗਵੰਤ ਮਾਨ ਜੀ ਵੀ ਜਿਹੜੇ ਪਹਿਲਾਂ ਕਹਿੰਦੇ ਸੀ ਵੀ ਮੈਂ ਇਹ ਮਸਲੇ ਇੱਕ ਮਹੀਨੇ ਦੇ ਵਿੱਚ ਹੱਲ ਕਰ ਦੇਣੇ ਨੇ, ਉਹ ਅੱਜ ਕੋਈ ਮਸਲਾ ਹੱਲ ਨਹੀਂ ਹੋ ਰਿਹਾ, ਸਗੋਂ ਉਦੋਂ ਵੀ ਬਰਬਾਦੀ ਵੱਧ ਪੰਜਾਬ ਦੀ ਹੋ ਰਹੀ ਆ।
ਉਸ ਤੋਂ ਜ਼ਿਆਦਾ ਵਿਗੜੀ ਜਾਂਦੇ।
ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਸਾਰਿਆਂ ਨਾਲੋਂ ਵੱਡੀ ਸਰਕਾਰ ਪ੍ਰਸ਼ਾਸਨ ਹੁੰਦਾ, ਜਿਹੜਾ ਮਾਨਯੋਗ ਇੱਥੋਂ ਦੇ ਡੀਸੀ ਸਾਹਿਬ ਨੇ, ਉਹਨਾਂ ਨੂੰ ਇਹਦਾ ਜਾਇਜ਼ਾ ਲੈ ਕੇ ਤੁਰੰਤ ਇਹਦਾ ਹੱਲ ਕਰਨਾ ਚਾਹੀਦਾ।
ਜੀ।
ਅਸੀਂ ਤਾਂ ਇਹੀ ਗੱਲ ਕਹਾਂਗੇ।
ਅੱਛਾ, ਲਗਾਤਾਰ ਹੀ ਆਪਾਂ ਦੇਖ ਰਹੇ ਕਿ ਜਦੋਂ ਵੀ ਕੋਈ ਵੀ protest ਕਰਨਾ ਆ ਰਿਹਾ ਜਾਂ ਫਿਰ ਕੋਈ ਵੀ ਆ ਰਿਹਾ, ਉਹਨੂੰ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਆਪਣੀ ਕੈਦ ਦੇ ਵਿੱਚ ਲੈ ਕੇ ਕਿਤੇ ਲੈ ਕੇ ਜਾਇਆ ਜਾ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ? ਲੋਕ ਇਕੱਠੇ ਨਹੀਂ ਹੋਣ ਦੇ ਰਹੇ।
ਇਹਦੇ ਬਾਰੇ ਮੈਡਮ ਅਸੀਂ ਕਹਿਣਾ ਚਾਹੁੰਦੇ ਆ, ਅਸਲੀ 28 ਨਵੰਬਰ 2011 ਨੂੰ ਅਸੀਂ ਪਾਣੀ ਦੇ ਸਬੰਧ ਵਿੱਚ ਸਮਰਾਲਾ ਸਾਡਾ ਸ਼ਹਿਰ ਆ, ਵਿਧਾਨ ਸਭਾ ਹਲਕਾ ਸਮਰਾਲਾ, ਸਮਰਾਲੇ ਤੋਂ protest ਕਰਨ ਲੱਗੇ ਸੀ ਤਾਂ ਸਾਨੂੰ ਵੱਖ-ਵੱਖ ਜਥੇਬੰਦੀਆਂ ਉੱਥੋਂ ਇਕੱਠੀਆਂ ਜਾਂ ਪਿੰਡਾਂ ਦੇ ਵਿੱਚ ਅਸੀਂ ਅਵੇਅਰਨੈਸ ਕਰਨਾ ਸੀ ਲੋਕਾਂ ਨੂੰ ਪਾਣੀ ਬਾਰੇ, ਤਾਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਉੱਥੋਂ ਫੜ ਕੇ 3 ਦਿਨ ludhiana ਜੇਲ੍ਹ ਦੇ ਵਿੱਚ ਫੜ ਕੇ ਰੱਖਿਆ। ਕਿਸੇ ਸਾਨੂੰ ਮੈਜਿਸਟ੍ਰੇਟ ਦੇ ਨਹੀਂ ਪੇਸ਼ ਕਰਿਆ, ਕਿਸੇ ਹੋਰ ਜਗ੍ਹਾ ਤੇ ਨਹੀਂ ਪੇਸ਼ ਕਰਿਆ। ਇਸ ਕਰਕੇ ਅੱਜ ਵੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਬਈ ਨਾ ਅਸੀਂ ਜੇਲ੍ਹਾਂ ਤੋਂ ਡਰਦੇ ਆ, ਨਾ ਅਸੀਂ ਕਿਸੇ ਹੋਰ ਤੋਂ ਗੱਲ ਤੋਂ ਡਰਦੇ ਆ, ਪਰ ਡਰ ਸਾਨੂੰ ਇਹ ਆ ਬਈ ਸਰਕਾਰ ਸਾਡਾ ਆਪਸ ਵਿੱਚ ਹੀ ਟਕਰਾਅ ਨਾ ਕਰਾ ਦੇਵੇ। ਜਿਸ ਤਰ੍ਹਾਂ ਅਸੀਂ ਪਿੱਛੇ 20 ਸਾਲ ਸੰਤਾਪ ਭੋਗਿਆ, ਸਰਕਾਰ ਉਹਨਾਂ ਕੰਮਾਂ ਤੇ ਬਚਾਵੇ। ਅਸੀਂ ਸਾਡੀ ਸਰਕਾਰ ਨੂੰ ਇਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।